ਉਦੇ ਤੇ 5 ਕਰੋੜ 70 ਲੱਖ ਰੁਪਏ ਸਾਨੂੰ ਅਪਰੂਵ ਹੋ ਕੇ ਸਰਕਾਰ ਵੱਲੋਂ ਮਿਲ ਗਿਆ ਹੈ ਜਿਸ ਦੇ ਟੈਂਡਰ ਅਸੀਂ ਸਾਡੇ ਵੱਲੋਂ ਲਗਾ ਚੁੱਕੇ ਹੋਏ ਆ ਜੋ ਕਿ ਜਲਦੀ ਐਸੀ 5-6 ਫਰਵਰੀ ਨੂੰ ਖੋਲ ਕੇ ਤੇ ਕੰਮ ਸਾਡੀ ਕੋਸ਼ਿਸ਼ ਹੈ 10 ਫਰਵਰੀ ਤੋਂ ਪਹਿਲਾਂ ਪਹਿਲਾਂ ਇਹਨੂੰ ਸ਼ੁਰੂ ਕਰਾ ਦਈਏ 10 ਫਰਵਰੀ ਤੱਕ ਕੰਮ ਸ਼ੁਰੂ ਕਰਕੇ ਤੇ ਅਸੀਂ ਜਿਹੜਾ ਸ਼ਹਿਰ ਨਿਵਾਸੀਆਂ ਨੂੰ ਉਹਨੂੰ 31 ਮਾਰਚ ਤੋਂ ਪਹਿਲਾਂ ਪਹਿਲਾਂ ਹੈਂਡਓਵਰ ਕਰ ਦਾਂਗੇ ਉਹ ਵੀ ਕਹਿੰਦਾ ਜੀ ਤੁਹਾਨੂੰ 10 ਫਰਵਰੀ ਤੋਂ ਸ਼ੁਰੂ ਕਰਕੇ 31 ਮਾਰਚ ਇਹ ਇਨ ਇਟਸੈਲਫ ਹੀ ਟਾਈਮ ਬౌੰਡ ਹੈ ਇਹਦਾ ਜੀ ਕੁਝ ਇਸ ਤਰ੍ਹਾਂ ਦੀ ਇਹਦਾ ਫਾਈਨਲ ਵਰਜ਼ਨ ਜਿਹੜਾ ਆ ਮੈਂ ਤੁਹਾਡੇ ਦਿਖਾਣਾ ਚਾਹੁੰਗਾ ਤੁਸੀਂ ਇਹ ਜ਼ੂਮ ਕਰਕੇ ਦੇਖ ਲਓ ਇਸ ਤਰ੍ਹਾਂ ਫਾਈਨਲ ਪ੍ਰੋਡਕਟ ਜਿਹੜਾ ਕੁਛ ਇਸ ਤਰ੍ਹਾਂ ਆਏਗਾ ਅਸੀਂ ਦੋਵਾਂ ਸਾਈਡਾਂ ਤੇ ਬੋਲਡਰ ਪਿਚਿੰਗ ਕਰਾ ਕੇ ਜੀ ਪੱਥਰ ਦੀਆਂ ਕੰਦਾ ਬਣਾ ਦਾਂਗੇ ਦੋਵਾਂ ਸਾਈਡਾਂ ਤੇ ਜਿਹੜੀ ਆ ਪੱਕੀ ਜਿਹੜੀ ਵੈਜੀਟੇਸ਼ਨ ਹੈਗਾ ਇਹਦਾ ਪੱਕਾ ਇਲਾਜ ਹੋ ਜਾਏਗਾ ਕਦੀ ਇਹ ਬੂਟੀ ਜਿਹੜੀ ਆ ਫालतू ਜਿਹੜੀ ਆ ਨਾਲੇ ਦੇ ਅੰਦਰ ਕਦੀ ਨਹੀਂ ਆਏਗੀ ਉਹਦੇ ਨਾਲ ਕੀ ਹੋਏਗਾ ਜੀ ਜਿਹੜਾ ਬਰਸਾਤੀ ਪਾਣੀ ਬਰਸਾਤਾ ਦੌਰਾਨ ਇੱਕਦਮ ਇਕੱਠਾ ਹੋ ਕੇ ਪਾਣੀ ਆ ਜਾਂਦਾ ਉਹਦੀ ਵਿਕਸ਼ਨ ਜਿਹੜੀ ਆ ਬਹੁਤ ਧੀਦੀ ਨਾਲ ਚੱਲੇਗਾ ਜਿਹੜਾ ਜਨਰਲੀ ਜਿਹੜਾ ਲੋਕਾਂ ਨੂੰ ਬਰਸਾਤੀ ਸੀਜ਼ਨ ਦੇ ਵਿੱਚ ਪਾਣੀ ਲੋਕਾਂ ਉਹ ਕੰਮ ਜਿਹੜਾ ਬਿਲਕੁਲ ਬੰਦ ਹੋ ਜਾਏਗਾ ਪਾਣੀ ਫਟਾਫਟ ਸ਼ਹਿਰ ਦੇ ਵਿੱਚੋਂ ਨਿਕਲ ਕੇ ਬਾਹਰ ਚਲੇ ਜਾਏਗਾ ਤੇ ਜੀ ਘਟੋ ਘਟ 3 3 ਫੁੱਟ ਜਗ੍ਹਾ ਸਾਡੀ ਜਿਹੜੀ ਆ ਬਾਜੇਗੀ ਸਾਈਡਾਂ ਦੇ ਉੱਤੇ ਜਿਹਦੇ ਨਾਲ ਸਾਡੀ ਨਾਲ ਦੀ ਜਿਹੜੀ ਮੋਟਰੇਬਲ ਰੋਡ ਆਪਾਂ ਦੇਖ ਰਹੇ ਆ ਇਹ ਵੀ ਚੌੜੀ ਹੋ ਸਕੀਗੀ ਸਾਨੂੰ ਲੋਕਾਂ ਨੂੰ ਟ੍ਰੈਫਿਕ ਦੀ ਲਿਵਰੀ ਸਿੱਧੀ ਬਹੁਤ ਵੱਡੀ ਰਾਹਤ ਮਿਲ ਜੇ ਜੋ ਕੁੰਦੀ ਹੋਈ ਇਹ ਮੈਰੀਟੋਰੀਆ ਸਕੂਲ ਤੱਕ ਜਾਂਦੀ ਆ ਔਰ ਉੱਥੋਂ ਬਾਅਦ ਇਹ ਬਾਹਰ ਪਿੰਡਾਂ ਨੂੰ ਨਿਕਲ ਜਾਂਦੀ ਆ ਅੱਗੇ ਜਾ ਕੇ ਕਿਰਨ ਨਾਲਾ ਬਣ ਜਾਂਦੀ ਆ ਜਿਸ ਨਾਲ ਗਰਦਾਸਪੁਰ ਤੋਂ ਪਰਾ ਜਾਂਦੀ ਆ ਫਿਰ ਸੱਕੀ ਨਾਲਾ ਦੇ ਨਾਮ ਦੇ ਉੱਪਰ ਚੱਲਦੀ ਜਾਂਦੀ ਆ ਇਹ ਇਹ ਜਿਹੜੀ ਡਰੇਨ ਸੀ 1960 ਦੇ ਵਿੱਚ ਹੋਂਦ ਜਾਈ ਸੀ ਔਰ ਉਸ ਤੋਂ ਬਾਅਦ ਜਿਸ ਵਕਤ ਸ਼ਹਿਰ ਸਾਡਾ ਵਿਕਸਿਤ ਹੋ ਗਿਆ ਲੋਕਾਂ ਨੇ ਆਲੇ-ਦੁਆਲੇ ਘਰ ਬਣਾ ਲਏ ਖੂਬਸੂਰਤ ਕਸਕਸ਼ਲਾ ਕਰ ਲੀਆ ਪਰ ਇਹ ਨਾਲੇ ਦਾ ਗੰਧ ਉਵੇਂ ਦੋਵੇਂ ਤੁਰਿਆ ਰਿਹਾ ਨਤੀਜੇ ਦੇ ਤੌਰ ਤੇ ਉੱਪਰ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਸਾਰੀ ਜੜੀ ਬੂਟੀ ਜਿਹੜੀ ਆ ਉੱਗ ਗਈ ਆ ਗੰਦਾ ਪਾਣੀ ਆ ਪਾਣੀ ਦਾ ਫਲੋ ਨਹੀਂ ਚੱਲ ਰਿਹਾ ਔਰ ਪਿੱਛੋਂ ਕਿਸੇ ਵਕਤ ਜਿਹੜੇ ਪਸ਼ੂ ਨੇ ਉਹ ਮਰੇ ਹੋਏ ਆ ਜਾਂਦੇ ਨੇ ਨਤੀਜੇ ਦੇ ਤੌਰ ਦੇ ਉੱਪਰ ਜਿਹੜੇ ਹਾਲੇਦ ਵਾਲੇ ਬਸੋਂ ਰਹਿ ਰਹੀ ਆ ਉਹਨਾਂ ਨੂੰ ਹਮੇਸ਼ਾ ਦਰ ਦੇ ਭਾਅ ਬੜਿਆ ਰਹਿੰਦਾ ਇਹ ਬਿਮਾਰੀ ਦਾ ਉਹ ਕੱਚਾ ਹੋਣ ਕਰਕੇ ਪਾਣੀ ਦੀ ਤਸ ਲੱਗਦੀ ਆ ਉਹ ਘਰਾਂ ਦੇ ਵਿੱਚ ਜਾਂਦੀ ਆ ਔਰ ਜਿਹੜੇ ਅਸੀਂ ਹਾਲੇਦ ਵਾਲੇ ਪਾਣੀ ਦੇ ਬੋਰ ਕਰਾਉਂਦੇ ਆ ਇਹ ਥੱਲੇ ਜ਼ਮੀਨ ਦੇ ਵਿੱਚ ਵੀ ਉਹ ਪਾਣੀ ਮਿਕਸ ਹੋ ਕੇ ਇੱਕ ਬਿਮਾਰੀ ਦਾ ਘਰ ਬੰਦਾ ਸੋ ਪਰਮੇਸ਼ਰ ਨੇ ਕਿਰਪਾ ਕੀਤੀ ਜਿਸ ਵਕਤ ਹਰਮਨ ਚੌਂਕ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਸਦਾ ਰਾਜ ਭਗਵੰਤ ਸਿੰਘ ਮਾਨ ਜੀ ਆਏ ਸੀ ਔਰ ਮੈਂ ਉਸ ਵਕਤ ਅਰਦਾਸਪੁਰ ਦੀਆਂ ਦੋ ਤਿੰਨ ਮੰਗਾਂ ਰੱਖਿਆ ਸੀ ਉਹਨਾਂ ਵਿੱਚੋਂ ਇੱਕ ਮੰਗ ਇਹ ਸੀ ਅੱਜ ਮੈਨੂੰ ਉਸ ਗੱਲ ਦੀ ਖੁਸ਼ੀ ਆ ਕਿ ਉਸ ਮੰਗ ਨੂੰ ਸਾਡੀ ਸਰਕਾਰ ਨੇ ਪੂਰਾ ਕੀਤਾ 5 ਕਰੋੜ 70 ਲੱਖ ਰੁਪਈਆ ਇਹਦਾ ਜਿਹੜਾ ਅਮਾਊਂਟ ਆ ਉਹ ਲੋਟ ਕਰਤਾ ਟੈਂਡਰ ਇਹਦੇ ਲੱਗੇ ਨੇ 10 ਫਰਵਰੀ ਨੂੰ ਤੇ ਕੰਮ ਸ਼ੁਰੂ ਹੋ ਜਾਊਗਾ 31 ਮਾਰਚ ਤੁਹਾਡੇ ਕੰਮ ਕੰਪਲੀਟ ਹੋ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ ਤੁਸੀਂ ਅੱਗੇ ਸੋਚੀ ਲਿਆ ਐ ਐਕਸ਼ਨ ਜ਼ਾਬਦੋ ਵੀ ਜਿਹਦੇ ਫਾਇਦਾ ਹੋਣਗੇ ਵੀ ਇਹਦਾ ਇੱਕ ਖਾਰ ਛੋਟਾ ਹੋਊਗਾ ਸਾਈਡਾਂ ਖੁੱਲੀਆਂ ਹੋ ਜਾਣਗੀਆਂ ਸੜਕਾਂ ਚੌੜੀਆਂ ਕਰ ਚੋਗੇ ਲੋਕੀ ਆ ਜਾ ਸਕਣਗੇ ਪਾਣੀ ਦੀ ਤਸ ਜਿਹੜੀ ਆ ਉਹ ਨਹੀਂ ਵਜੂਗੀ ਜਿਹੜੀ ਬੂਟੀ ਨਹੀਂ ਹੋਊਗੀ ਪਾਣੀ ਦਾ ਫਲੋ ਤੇਜ਼ ਹੋਊਗਾ ਔਰ ਲੋਕਾਂ ਨੂੰ ਇਤੋਂ ਨਿਜਾਤ ਮਿਲੂਗੀ ਸੋ ਮੈਂ ਸਮਝਦਾ ਵੀ ਇਹ ਚੀਜ਼ਾਂ ਜ਼ਰੂਰੀ ਨੇ ਆਪਾਂ ਛੋਟੀ ਰਾਜਨੀਤੀ 'ਚ ਪੈ ਜੰਨੇ ਆ ਆਪਾਂ ਤੰਦ ਸੋਚ ਰੱਖ ਲੈਨੇ ਆ ਆਪਾਂ ਸਿਰਫ ਵਿਰੋਧ ਕਰਨ ਦੀ ਰਾਜਨੀਤੀ ਕਰਦੇ ਆ ਅਸੀਂ ਕੰਸਟਰਕਟਿਵ ਰਾਜਨੀਤੀ ਨਹੀਂ ਕਰਦੇ ਕੰਸਟਰਕਟਿਵ ਰਾਜਨੀਤੀ ਆਵਾ ਜਿਹੜਾ ਸ਼ਹਿਰ ਦਾ ਮਸਲਾ ਉਹਨੂੰ ਝੁੱਕੋ ਉਹਨੂੰ ਕੰਪਲੀਟ ਕਰੋ ਲੋਕਾਂ ਨੂੰ ਸੁਭਰਪਤ ਕਰੋ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਰਾਜ ਕੋਣ ਕਰੇ ਲੋਕਾਂ ਨੂੰ ਫਰਕ ਇਸ ਗੱਲ ਦਾ ਪੈਂਦਾ ਉਹਨਾਂ ਦਾ ਜੀਵਨ ਦਾ ਜੀਵਨ ਦਾ ਜਿਹੜਾ ਉਹ ਉੱਪਰ ਹੋਣਾ ਚਾਹੀਦਾ ਉਹਨਾਂ ਨੂੰ ਸਹੂਲਤਾ ਮਿਲਣੀਆਂ ਚਾਹੀਦੀਆਂ ਨੇ ਉਹਨਾਂ ਦੇ ਜੀਵਨ ਦਾ ਜੀਵਨ ਦਾ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋਣੀਆਂ ਚਾਹੀਦੀਆਂ ਨੇ ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਤੇ ਫਖਰ ਆ ਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਬਰਦਾਸ਼ਪੁਰ ਦੀ ਇੱਕ ਬਹੁਤ ਪੁਰਾਣੀ ਇਸ ਮੁਸ਼ਕਲ ਤੋਂ निजात ਦਿਵਾ ਕੇ ਲੋਕਾਂ ਨੂੰ ਸਬਰਤਿਤ ਕੀਤਾ ਉਹਦੇ ਲਈ ਅਕਾਲਪੁਰਖ ਦਾ ਵੀ ਤੇ ਆਪਣੀ ਸਚੁੱਚੀ ਲੀਡਰਸ਼ਿਪ ਦਾ ਕੋਟ ਕੋਟ ਧੰਵਾਦ ਤੇ ਲੋਕਾਂ ਦਾ ਆਸ਼ੀਰਵਾਦ ਕਿਸੇ ਤਰੀਕੇ ਨਾਲ ਬੜਿਆ ਰਵੇ ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਰੋਮ ਰੋਮ ਮੇਰਾ ਜ਼ਿੰਦਗੀ ਦਾ ਆਖਰੀ ਸਾਹ ਗੁਰਦਾਸਪੁਰ ਨੇ ਵਿਕਾਸ ਲਈ ਗੁਰਦਾਸਪੁਰ ਦੀ ਜਨਤਾ ਲਈ ਗੁਰਦਾਸਪੁਰ ਦੇ ਲੋਕਾਂ ਦੀ ਸੁਖਰਾਨਨ ਸੁਖਰਾਨ ਨੂੰ ਪਰੇ ਲਈ ਹਮੇਸ਼ਾ ਕਰਮਸ਼ੀਲ ਤੇ ਯਤਨਸ਼ੀਲ ਰਹੂਗਾ ਮੇਰਾ ਇੱਕ ਇੱਕ ਕਦਮ ਚੱਲਿਆ ਲੋਕਾਂ ਦੀ ਸੇਵਾ ਵਾਸਤੇ ਮਰ ਬਿਧਰਾਂਗਾ